ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਰੁੜਕਾ ਕਲਾਂ ਦੀ ਜਿਹੜੀ ਜੰਡਿਆਲਾ ਤੋਂ ਗੁਰਾਇਆ ਸੜਕ ਆ, ਆਪਾਂ ਨੂੰ ਯਾਦ ਆ ਕਿ ਬੜੇ ਧਰਨਿਆਂ ਤੋਂ ਬਾਅਦ ਜਿਹੜੀ ਇਹ ਸੜਕ ਬਣੀ ਸੀਗੀ। ਪਿਛਲੇ ਸਾਲ ਜਦੋਂ ਸੜਕ ਬਣੀ ਆ, ਉਹ ਤੋਂ ਉਪਰੰਤ ਹੀ ਜਿਹੜੀ ਇੱਕ ਪਿੱਛੇ ਆਪਾਂ ਮਸ਼ੀਨ ਦੇਖ ਰਹੇ ਆ, ਇਹੋ ਜਿਹੀ ਮਸ਼ੀਨ ਜਿਹਨੂੰ ਆਪਾਂ ਚੈਨ ਵਾਲੀ ਜੇਸੀਬੀ ਕਹਿੰਦੇ ਆ ਪੰਜਾਬੀ ਦੇ ਵਿੱਚ, ਤੇ ਇਹ ਪਿਛਲੇ ਸਾਲ ਵੀ ਇੱਥੋਂ ਦੀ ਗੁਜ਼ਰੀ ਸੀਗੀ ਤਾਂ ਸੜਕ ਦਾ ਬਹੁਤ ਜਿਹੜਾ ਨੁਕਸਾਨ ਜਿਹੜਾ ਆ ਇਹ ਜੇਸੀਬੀ ਨੇ ਕੀਤਾ ਸੀ, ਕਿਉਂਕਿ ਇਹ ਜਿਹੜੀ ਮਸ਼ੀਨਾਂ ਹੈਗੀ ਹੈਵੀ ਮਸ਼ੀਨਰੀ ਜਿਹੜੀਆਂ ਇਹ ਮਸ਼ੀਨਾਂ ਹੈਗੀਆਂ ਆ, ਇਹ ਚੇਨ ਵਾਲੀਆਂ ਹੁੰਦੀਆਂ ਤੇ ਜਿਹੜੀ ਚੇਨ ਆ ਉਹ ਸੜਕ ਦਾ ਬਹੁਤ ਸੜਕਾਂ ਦਾ ਬਹੁਤ ਨੁਕਸਾਨ ਕਰਦੀ ਹੈ, ਤੇ ਇਸ ਕਰਕੇ ਜਿਹੜੀ ਹੈਵੀ ਮਸ਼ੀਨਰੀ ਹੈ ਸੜਕਾਂ ਤੇ ਨਹੀਂ ਚਲਾਈ ਜਾ ਸਕਦੀ। ਪਰ ਇਸ ਦੇ ਬਾਵਜੂਦ ਵੀ ਪਿਛਲੇ ਸਾਲ ਵੀ ਜਦੋਂ ਇਸ ਸੜਕ ਦੇ ਉੱਪਰੋਂ ਇਹ ਮਸ਼ੀਨ ਗੁਜ਼ਰੀ ਸੀਗੀ ਤਾਂ ਬਹੁਤ ਜਿਹੜਾ ਨੁਕਸਾਨ ਜਿਹੜਾ ਆ ਉਹ ਸੜਕ ਦਾ ਹੋ ਗਿਆ ਸੀਗਾ। ਤੇ ਅੱਜ ਫੇਰ ਸਵੇਰੇ ਜਿਹੜਾ ਆ ਇਹ ਜਿਹੜੀ ਮਸ਼ੀਨ ਹੈਗੀ ਆ ਰੁੜਕਾ ਕਲਾਂ, ਕਿਉਂਕਿ ਡਾਕਖਾਨੇ ਦੇ ਨੇੜੇ ਜਿਹੜੀ ਬਿਜਲੀ ਦੀਆਂ ਤਾਰਾਂ ਆ ਬਹੁਤ ਜਿਹੜੀਆਂ ਨੀਵੀਆਂ ਆ। ਅਸੀਂ ਸੰਬੰਧਿਤ ਵਿਭਾਗ ਜਿਹੜਾ ਬਿਜਲੀ ਵਿਭਾਗ ਆ, ਵਾਰ-ਵਾਰ ਉਹਨਾਂ ਨੂੰ ਬੇਨਤੀ ਵੀ ਕਰ ਚੁੱਕੇ ਆ ਤੇ ਇਸ ਸੰਬੰਧਿਤ ਅਸੀਂ ਦੋ ਦੋ ਤਿੰਨ ਵਾਰ ਖਬਰਾਂ ਵੀ ਜਿਹੜੀਆਂ ਨਸ਼ਰ ਤੁਹਾਡੇ ਸਾਹਮਣੇ ਕਰ ਚੁੱਕੇ ਆ, ਪਰ ਇਸ ਦੇ ਬਾਵਜੂਦ ਜਿਹੜੀਆਂ ਉਹ ਜਿਹੜੀਆਂ ਤਾਰਾਂ ਅੱਜ ਤੱਕ ਜਿਹੜੀਆਂ ਆ ਉਹ ਉੱਚੀਆਂ ਨਹੀਂ ਕੀਤੀਆਂ ਹੋਈਆਂ। ਇਹਦੀ ਵਜ੍ਹਾ ਦੇ ਕਰਕੇ ਜਦੋਂ ਵੀ ਇੱਥੋਂ ਦੀ ਹੈਵੀ ਮਸ਼ੀਨਰੀ, ਵੱਡੀ ਮਸ਼ੀਨਰੀ, ਜਦੋਂ ਕੋਈ ਵੱਡੇ ਵਾਹਨ ਜਿਹੜੇ ਨੇ ਗੁਜ਼ਰਦੇ ਆ ਤਾਂ ਉਹਨਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਆ। ਹਾਈ ਵੋਲਟੇਜ ਤਾਰਾਂ ਦੇ ਨਾਲ ਗੱਡੀਆਂ ਜਿਹੜੀਆਂ ਟੱਚ ਕਰਦੀਆਂ, ਕਿਸੇ ਵੇਲੇ ਵੀ ਉਹ ਜਾਨੀ ਮਾਲੀ ਨੁਕਸਾਨ ਦਾ ਕਾਰਨ ਬਣ ਸਕਦੀਆਂ ਆ। ਪਰ ਇਹਦੇ ਬਾਵਜੂਦ ਜਿਹੜਾ ਬਿਜਲੀ ਵਿਭਾਗ ਆ ਇਸ ਨੂੰ ਆਨਾਕਾਨੀ ਕਰ ਰਿਹਾ ਤੇ ਇਹਦਾ ਧਿਆਨ ਨਹੀਂ ਦੇ ਰਿਹਾ। ਤੇ ਅੱਜ ਫੇਰ ਇਹ ਜਿਹੜੀ ਮਸ਼ੀਨ ਆ ਤੁਸੀਂ ਜਿੱਥੇ ਦੇਖ ਰਹੇ ਹੈਗੇ ਆ, ਤੇ ਇੱਥੋਂ ਦੀ ਜਿਹੜੀ ਹੈ ਗੁਜ਼ਰ ਰਹੀ ਸੀਗੀ ਤੇ ਇਹਨਾਂ ਨੇ ਜੋ ਤਾਰਾਂ ਦੀ ਵਜ੍ਹਾ ਕਰਕੇ ਜਿਹੜਾ ਆ ਮਸ਼ੀਨ ਨੂੰ ਹੇਠਾਂ ਸੜਕ ਤੇ ਉਤਾਰ ਲਿਆ ਤੇ ਸੜਕ ਮੁੜ ਤੋਂ ਜਿਹੜੀ ਇੱਥੋਂ ਜਿਹੜੀ ਪੁੱਟੀ ਗਈ ਹੈ ਤੇ ਸੜਕ ਦਾ ਬਹੁਤ ਜ਼ਿਆਦਾ ਨੁਕਸਾਨ ਜਿਹੜਾ ਹੋਇਆ ਆ। ਇਹ ਜਦੋਂ ਸਾਡੇ ਧਿਆਨ ਵਿੱਚ ਮਾਮਲਾ ਆਇਆ ਤਾਂ ਪੀਡੀਓ ਡਿਪਾਰਟਮੈਂਟ ਜਿਹੜਾ ਆ ਉਹਨਾਂ ਨੂੰ ਮੌਕੇ ਤੇ ਬੁਲਾਇਆ ਗਿਆ ਤੇ ਉਹਨਾਂ ਨੇ ਮਸ਼ੀਨ ਰੋਕ ਕੇ ਜਿਹੜਾ ਆ ਇਹ ਹੁਣ ਅਗਲੀ ਕੀ ਕਾਰਵਾਈ ਚੱਲਦੀ ਆ ਇਹ ਆਪਾਂ ਜਿਹੜੇ ਸੰਬੰਧਿਤ ਐਸਡੀਓ ਸਾਹਿਬ ਆ ਉਹਨਾਂ ਨਾਲ ਗੱਲਬਾਤ ਕਰਾਂਗੇ। ਇਸੇ ਤਰ੍ਹਾਂ ਹੀ ਜਿਹੜਾ ਸੰਘ ਢੇਸੀਆਂ ਪਿੰਡ ਹੈਗਾ ਆ, ਉੱਥੇ ਵੀ ਇਹ ਜਿਹੜੀ ਸੜਕ ਹੈਗੀ ਆ ਪਾਣੀ ਦਾ ਪ੍ਰੋਪਰ ਨਿਕਾਸ ਹੋਣ ਦੇ ਕਾਰਨ, ਸੜਕ ਤੇ ਪਾਣੀ ਵਾਰ-ਵਾਰ ਖੜੇ ਹੋਣ ਦੇ ਕਾਰਨ ਉਹ ਜਿਹੜੀ ਸੜਕ ਹੈ ਉੱਥੋਂ ਵੀ ਬਹੁਤ ਨੁਕਸਾਨੀ ਜਾ ਚੁੱਕੀ ਹੈਗੀ ਆ। ਕਿਉਂਕਿ ਜਦੋਂ ਸੜਕ ਦਾ ਨੁਕਸਾਨ ਹੁੰਦਾ ਆ ਉਹ ਇੱਕ ਪਿੰਡ ਦਾ, ਇੱਕ ਗਲੀ ਮੁਹੱਲੇ ਦਾ ਨੁਕਸਾਨ ਨਹੀਂ ਹੁੰਦਾ, ਇਹਨਾਂ ਸੜਕਾਂ ਤੋਂ ਹਜ਼ਾਰਾਂ ਲੋਕ ਰੋਜ਼ ਇੱਥੋਂ ਦੀ ਆਵਾਜਾਈ ਜਿਹੜੀ ਕਰਦੇ ਆ, ਰਾਹਗੀਰ ਗੁਜ਼ਰਦੇ ਹੈਗੇ ਆ, ਤੇ ਉਹ ਜਿਹੜਾ ਪਰੇਸ਼ਾਨੀ ਦਾ ਸਾਹਮਣਾ ਆ ਪੂਰੇ ਇਲਾਕੇ ਦੇ ਜਿਹੜੇ ਲੋਕ ਆ, ਇਲਾਕੇ ਦੇ ਜਿਹੜੇ ਪਿੰਡ ਆ, ਉਹਨਾਂ ਨੂੰ ਸਾਹਮਣਾ ਕਰਨਾ ਪੈਂਦਾ ਆ। ਪਰ ਇਹਦੇ ਬਾਵਜੂਦ ਵੀ ਵਾਰ-ਵਾਰ ਜਿਹੜਾ ਸੜਕਾਂ ਦਾ ਨੁਕਸਾਨ ਕੀਤਾ ਜਾਂਦਾ ਆ। ਸੰਘ ਢੇਸੀਆਂ ਦੀ ਜਿਹੜੀ ਸੜਕ ਹੈਗੀ ਆ ਉਹਦੇ ਵਿੱਚ ਆਪਾਂ ਜਾ ਕੇ ਦੇਖ ਸਕਦੇ ਆ ਕਿ ਉੱਥੇ ਬਹੁਤ ਵੱਡੇ ਵੱਡੇ ਟੋਏ ਆ, ਵੱਟੇ ਵੀ ਜਿਹੜੇ ਆ ਉਹ ਨਿਕਲ ਚੁੱਕੇ ਹੈਗੇ ਆ। ਗਲਤੀ ਕੀ ਆ ਉਹਦੇ ਵਿੱਚ? ਇਹ ਆ ਵੀ ਜਿਹੜਾ ਪ੍ਰੋਪਰ ਜਿਹੜਾ ਪਾਣੀ ਦਾ ਨਿਕਾਸ ਨਹੀਂ ਕੀਤਾ ਜਾਂਦਾ, ਸੜਕ ਦੇ ਉੱਪਰ ਪਾਣੀ ਵਾਰ-ਵਾਰ ਛੱਡਿਆ ਜਾਂਦਾ ਆ, ਇਹਦੀ ਵਜ੍ਹਾ ਦੇ ਕਰਕੇ ਜਿਹੜਾ ਸੜਕ ਦਾ ਨੁਕਸਾਨ ਹੋ ਚੁੱਕਾ ਆ। ਰੁੜਕਾ ਕਲਾਂ ਵਿਖੇ ਹੈਵੀ ਮਸ਼ੀਨਰੀ ਜਿਹੜੀ ਸੜਕ ਦੇ ਚੇਨ ਵਾਲੀ ਉਤਾਰੀ ਗਈ ਹੈ ਜੇਸੀਬੀ, ਇਹਦੇ ਨਾਲ ਨੁਕਸਾਨ ਹੋ ਚੁੱਕਾ ਆ। ਇਹ ਸੜਕਾਂ ਦੀ ਜਿਹੜੀ ਨੁਕਸਾਨ ਦੀ ਭਰਪਾਈ ਡਿਪਾਰਟਮੈਂਟ ਕਰੂਗਾ ਜਾਂ ਇਹਦਾ ਨੁਕਸਾਨ ਕਰਨ ਵਾਲੇ ਲੋਕ ਕਰਨਗੇ, ਇਹ ਵੀ ਦੇਖਣਾ ਵਾਜਬ ਹੋਊਗਾ। ਤੇ ਅਸੀਂ ਅੱਜ ਸੰਬੰਧਿਤ ਜਿਹੜਾ ਐਸਡੀਓ ਸਾਹਿਬ ਪੀਡਬਲਯੂਡੀ ਹੈਗਾ ਉਹਨਾਂ ਨਾਲ ਗੱਲ ਕਰਕੇ ਉਹਨਾਂ ਦੇ ਇਹਦੇ ਬਾਰੇ ਕੀ ਵਿਚਾਰ ਜਾਂ ਕੀ ਕਹਿਣਾ, ਇਹ ਜਿਹੜੀ ਜਾਣਨ ਦੀ ਕੋਸ਼ਿਸ਼ ਕਰਾਂਗੇ। ਹਾਂਜੀ ਐਸਓ ਸਾਹਿਬ, ਜੋ ਰੁੜਕਾ ਕਲਾਂ ਵਿਖੇ ਜਿਹੜੀ ਅੱਜ ਸੜਕ ਦੇ ਉੱਪਰ ਵੱਡੀ ਹੈਵੀ ਜਿਹੜੀ ਮਸ਼ੀਨ ਉਤਾਰੀ ਗਈ ਹੈ, ਸੜਕ ਦਾ ਕਾਫੀ ਨੁਕਸਾਨ ਹੋਇਆ, ਤੇ ਕੀ ਸਰ ਕਾਰਵਾਈ ਕਰ ਰਹੇ ਸੀ?
ਅਸੀਂ ਮੌਕਾ ਦੇਖ ਰਹੇ ਹਾਂ ਜੀ, ਮੌਕੇ ਅਨੁਸਾਰ ਜੋ ਬਣਦੀ ਕਾਰਵਾਈ ਹੋਈ ਕਾਨੂੰਨ ਅਨੁਸਾਰ ਕਰਾਂਗੇ ਜੀ। ਇੱਕ ਵਾਰੀ ਇਹਨੂੰ ਥਾਣੇ ਵਿੱਚ ਵੀ ਜਿਹੜੀ ਕੰਪਲੇਂਟ ਕਰਨ ਲੱਗੇ।
ਤੇ ਜਿਹੜਾ ਸਰ ਜਿਹੜੀ ਸੜਕ ਟੁੱਟੀ ਹੋਈ ਹੈਗੀ ਹੈ, ਇਹਦੀ ਭਰਪਾਈ ਹੁਣ ਕਿੱਦਾਂ ਹੋ ਗਈ, ਕਿਉਂਕਿ ਸੜਕ ਦਾ ਕਾਫੀ ਨੁਕਸਾਨ ਹੋ ਚੁੱਕਾ ਜੀ?
ਇਹ ਇਹ ਜਿਹੜਾ ਕੰਸਰਨਡ ਬੰਦਾ ਇੱਥੇ ਕਰਾਂਗੇ ਜੀ।
ਸਰ ਇਹਦੇ ਨਾਲ ਹੀ ਇੱਕ ਹੋਰ ਹੈ, ਜਿੱਦਾਂ ਸੰਘ ਢੇਸੀਆਂ ਪਿੰਡ ਹੈਗਾ, ਸੜਕ ਬਣੀ ਜ਼ਿਆਦਾ ਸਮਾਂ ਨਹੀਂ ਆਇਆ ਉੱਥੇ, ਹੁਣ ਪਾਣੀ ਦੀ ਜਿਹੜੀ ਵਜ੍ਹਾ ਕਰਕੇ ਕਾਫੀ ਜਿਹੜੀ ਸੜਕ ਹੈਗੀ ਆ ਉੱਥੋਂ ਵੀ ਉਹਦਾ ਕਾਫੀ ਨੁਕਸਾਨ ਹੋ ਚੁੱਕਿਆ ਜੀ।
ਹੂੰ ਹੂੰ ਉਹ ਇੱਕ ਬੰਦਾ ਆਇਡੈਂਟੀਫਾਈ ਹੋਇਆ ਸਾਡੇ ਕੋਲ ਅਮਰ ਟੈਂਟ ਹਾਊਸ ਨਾਮ ਦਾ, ਤੇ ਉਹਦੇ ਬਾਰੇ ਬੀਡੀਪੀਓ ਕੰਸਰਨ ਨਾਲ ਤਾਲਮੇਲ ਹੋ ਰਿਹਾ ਜੀ, ਬੀਡੀਪੀਓ ਦੇ ਥਰੂ ਕਾਰਵਾਈ ਹੋਣੀ ਉਹਦੇ ਵਿੱਚ।
ਅੱਛਾ ਜੀ। ਤੇ ਸਰ ਉੱਥੇ ਸਰ ਕਾਫੀ ਜਿਹੜੀ ਸੜਕ ਦੇ ਵੱਟੇ ਤੱਕ ਵੀ ਜਿਹੜੇ ਵਿੱਚੋਂ ਨਿਕਲੇ ਆਏ ਹੈਗੇ ਆ, ਤੇ ਉਹਦੀ ਸਰ ਜਿੱਦਾਂ ਉਹਦੀ ਮੁਰੰਮਤ ਵਗੈਰਾ ਹੁਣ ਹੋਊਗੀ ਬਰਸਾਤ ਤੋਂ ਬਾਅਦ?
ਹਾਂਜੀ, ਉਹਦੀ ਉਹਦੀ ਜਿਹਦੇ ਵੱਲੋਂ ਸੜਕ ਨੁਕਸਾਨੀ ਗਈ ਹੈ ਜੀ, ਉਹਦੇ ਵੱਲੋਂ ਪਹਿਲਾਂ ਭਰਪਾਈ ਕਰਾਵਾਂਗੇ, ਪੈਸੇ ਜਮ੍ਹਾਂ ਹੋਣ ਤੋਂ ਬਾਅਦ ਫਿਰ ਠੀਕ ਕਰਾਵਾਂਗੇ ਸੜਕ।
ਠੀਕ ਹੈ ਸਰ, thank you.
ਆ ਵੀ ਸਾਡੇ ਕੋਲੋਂ ਜਿਹੜੇ ਉੱਪਰ ਤਾਰਾਂ ਨਾ, ਤਾਰਾਂ ਨਾਲ ਅੜ ਜਾਂਦੀ ਜੇ ਆਪਾਂ ਉਹ ਕੰਟੇਨਰ ਦੇ ਵਿੱਚ ਚੜ੍ਹਦੇ।
हाँ हाँ ਓਕੇ।
ਇਹ ਕਰਕੇ ਥੱਲੇ ਥੱਲੇ ਫਿਰ ਮੈਂ ਇਹਨਾਂ ਨੂੰ ਕਿਹਾ ਵੀ ਜਾਂ ਟਾਇਰ ਥੱਲੇ ਲਾਓ ਇਹਦੇ, ਟਾਇਰ ਲਾ ਕੇ ਲੈ ਜਾਓ ਜਿੱਥੋਂ ਤੱਕ ਖੜਦੀ ਹੈ।
ਹਾਂ, ਤੇ ਹੁਣ ਮੌਕੇ ਤੇ ਜੀ ਕੋਈ ਆ ਰਿਹਾ ਜੀ ਇਹਨਾਂ ਦੇ ਕੋਈ ਅਥਾਰਟੀ ਵਾਲੇ?
ਹਾਂ, ਇਹਨਾਂ ਦੇ ਆ ਰਹੇ ਆ ਤੇ।
ये हमारे अधिकारी बता पाएंगे, बाकी वो पाथ इंडिया लिमिटेड है।
नहीं, आप कंपनी कौन सी कंपनी में काम करते हैं? ठीक है, उनका है ये काम। तो क्या रोड पर इस मशीनरी को चलाना अलाउड है?
नहीं है अलाउड।
तो जो नुकसान होगा उसकी भरपाई कौन करेगा?
उसकी भरपाई हमने चलाना नहीं है हमको सर, केवल मशीन उतारना, तो उसके भरपाई करेंगे अगर ऐसा होता।
और देखो ना, जो हो गया है उसकी भरपाई कौन करेगा? जो पहले नूरमहल सर्कल में इतने आपकी तरफ से जो मशीनरी से रोड रोड खराब हो गए हैं, वो तो अभी तक बने नहीं, जो नया रोड बना है उसको भी खराब कर दिया, इसका जिम्मेवार कौन है?
कंपनी या प्रशासन का जो नियम होगा उस पर फॉलो करेंगे सर।
नहीं, फॉलो तो कर रहे हैं, जो राजो वाला एरिया, फतेहगढ़ एरिया है, वो सारा ही आपने तबाह कर दिया है कंपनी ने।
नहीं, उधर हमारा काम है नहीं, उधर उधर अपना नहीं।
नहीं, आपने जो रोड पे ये उतारी है मशीन, किसके किसके कहने पे उतारी है जी?
अपन किसी कहने पे नहीं सर, ये वायर आ गया सामने तो वायर टेलर नहीं नहीं, कोई परमिशन नहीं
नहीं, किसी की परमिशन आपने डिपार्टमेंट की अपनी कंपनी को ली तो होगी कि नहीं? फिर आपने किसी की परमिशन नहीं ली सड़क पे उतारने के लिए।
नहीं।
ਸੋ ਜੰਡਿਆਲਾ ਤੋਂ ਰੁੜਕਾ ਕਲਾਂ ਸੜਕ ਮੁੜ ਟੁੱਟ ਭੱਜ ਦਾ ਸ਼ਿਕਾਰ ਹੋ ਰਹੀ ਹੈ, ਜਿਸ ਦਾ ਕਸੂਰਵਾਰ ਸਿੱਧੇ ਤੌਰ ਤੇ ਇਨਸਾਨੀ ਗਲਤੀ ਹੈ। ਹੈਵੀ ਮਸ਼ੀਨਰੀ ਸੜਕ ਤੇ ਉਤਾਰਨ ਤੋਂ ਪਹਿਲਾਂ ਨਾ ਤਾਂ ਕਿਸੇ ਨੇ ਇਸ ਦੀ ਕਿਸੇ ਪਾਸੋਂ ਮਨਜ਼ੂਰੀ ਲੈਣੀ ਲਾਜ਼ਮੀ ਸਮਝੀ ਅਤੇ ਨਾ ਹੀ ਕਿਸੇ ਸੰਬੰਧਿਤ ਵਿਭਾਗ ਨੂੰ ਦੱਸਣਾ ਜ਼ਰੂਰੀ ਸਮਝਿਆ ਗਿਆ। ਆਪਣੀ ਮਰਜ਼ੀ ਨਾਲ ਹੀ ਸੜਕ ਤੇ ਭਾਰੀ ਮਸ਼ੀਨਰੀ ਉਤਾਰ ਦਿੱਤੀ ਗਈ ਅਤੇ ਸੜਕ ਦਾ ਨੁਕਸਾਨ ਕਰ ਦਿੱਤਾ। ਸੜਕ ਤੇ ਭਾਰੀ ਮਸ਼ੀਨਰੀ ਉਤਾਰੇ ਜਾਣ ਦਾ ਵੱਡਾ ਕਾਰਨ ਇੱਥੋਂ ਸੜਕ ਦੇ ਉੱਪਰ ਦੀ ਲੰਘ ਰਹੀਆਂ ਹਾਈ ਵੋਲਟੇਜ ਤਾਰਾਂ ਹਨ, ਜਿਨ੍ਹਾਂ ਨੂੰ ਉੱਚਾ ਕਰਨ ਦੀ ਮੰਗ ਬੜੇ ਲੰਮੇ ਸਮੇਂ ਤੋਂ ਪਿੰਡ ਵਾਸੀਆਂ ਵੱਲੋਂ ਕੀਤੀ ਜਾ ਰਹੀ ਹੈ, ਪਰ ਬਿਜਲੀ ਵਿਭਾਗ ਪਤਾ ਨਹੀਂ ਕਿਹੜੀ ਮਜਬੂਰੀ ਦੇ ਕਾਰਨ ਇਹਨਾਂ ਤਾਰਾਂ ਨੂੰ ਉੱਚਾ ਕਰਨ ਤੋਂ ਕੰਨੀ ਕਤਰਾ ਰਿਹਾ ਹੈ ਜਾਂ ਫਿਰ ਕਿਸੇ ਵੱਡੇ ਹਾਦਸੇ ਦੇ ਵਾਪਰਨ ਦੀ ਉਡੀਕ ਕਰ ਰਿਹਾ ਹੈ ਕਿ ਕੋਈ ਵੱਡਾ ਨੁਕਸਾਨਦੇਹ ਹਾਦਸਾ ਹੋਵੇਗਾ, ਫਿਰ ਤਾਰਾਂ ਨੂੰ ਉੱਚਾ ਕਰਾਂਗੇ।
ਫਿਰ ਸਰਕਾਰੀ ਨੁਮਾਇੰਦੇ ਵੀ ਬਿਆਨਾਂ ਦੀ ਝੜੀ ਲਗਾ ਦੇਣਗੇ, ਸਿਵਲ ਪ੍ਰਸ਼ਾਸਨ ਵੀ ਤੇਜ਼ ਕਾਰਵਾਈ ਤੇ ਹੰਗਾਮੀ ਉਪਰਾਲੇ ਦਿਖਾਵੇਗਾ ਅਤੇ ਬਿਜਲੀ ਵਿਭਾਗ ਵੀ ਫੁਰਤੀ ਦਿਖਾਵੇਗਾ, ਪਰ ਹੁਣ ਨਹੀਂ। ਪਿੰਡ ਸੰਘ ਢੇਸੀਆਂ ਵਿਖੇ ਪਾਣੀ ਦਾ ਨਿਕਾਸ ਨਾ ਹੋਣ ਕਾਰਨ ਨਵੀਂ ਬਣੀ ਸੜਕ ਦੀ ਲੁੱਕ ਬਜਰੀ ਵੀ ਖਿੱਲਰ ਚੁੱਕੀ ਹੈ। ਵੱਟੇ ਵੀ ਬਾਹਰ ਦਿਖਣ ਲੱਗ ਪਏ ਹਨ, ਪਰ ਪਾਣੀ ਦਾ ਨਿਕਾਸ ਨਹੀਂ ਕੀਤਾ ਜਾ ਰਿਹਾ। ਇਸ ਸੜਕ ਤੋਂ ਇਕੱਲੇ ਪਿੰਡ ਸੰਘ ਢੇਸੀਆਂ ਦੇ ਨਿਵਾਸੀਆਂ ਨੇ ਹੀ ਨਹੀਂ ਗੁਜ਼ਰਨਾ, ਬਲਕਿ ਇਲਾਕੇ ਭਰ ਦੇ ਹਜ਼ਾਰਾਂ ਲੋਕ ਨਿੱਤ ਇੱਥੋਂ ਦੀ ਲੰਘਦੇ ਹਨ, ਜੋ ਇਸ ਟੁੱਟੀ ਸੜਕ ਦੀ ਵਜ੍ਹਾ ਕਰਕੇ ਪਰੇਸ਼ਾਨੀ ਝੱਲਦੇ ਹਨ। ਸਰਕਾਰਾਂ ਸਿਰ ਸਮੱਸਿਆਵਾਂ ਦਾ ਭਾਂਡਾ ਭੰਨਣ ਵਾਲੇ ਨਾਗਰਿਕਾਂ ਨੂੰ ਆਪਣੇ ਫਰਜ਼ਾਂ ਪ੍ਰਤੀ ਵੀ ਜਾਗਰੂਕ ਹੋਣਾ ਚਾਹੀਦਾ ਹੈ। ਚਾਰ ਪੰਜ ਧਰਨੇ ਲਗਾ ਕੇ ਮਸਾਂ ਪੂਰੀ ਬਣਵਾਈ ਗਈ ਇਸ ਸੜਕ ਨੂੰ ਬਣਿਆ ਅਜੇ ਕਰੀਬ ਇੱਕ ਸਾਲ ਹੀ ਬੀਤਿਆ ਹੈ, ਪਰ ਜਿਹੋ ਜਿਹੀ ਟੁੱਟ ਭੱਜ ਸੜਕ ਦੀ ਹੋ ਚੁੱਕੀ ਹੈ ਤਾਂ ਮੁੜ ਇਲਾਕਾ ਨਿਵਾਸੀਆਂ ਨੂੰ ਪਹਿਲੇ ਵਰਗੀ ਸੜਕ ਦੇ ਦਰਸ਼ਨ ਕਰਨ ਨੂੰ ਜ਼ਿਆਦਾ ਸਮਾਂ ਨਹੀਂ ਲੱਗੇਗਾ। ਸੋ ਸਮਾਂ ਰਹਿੰਦਿਆਂ ਬਰਸਾਤ ਦੇ ਮੌਸਮ ਤੋਂ ਬਾਅਦ ਇਸ ਸੜਕ ਦੀ ਮੁਰੰਮਤ ਕਰਾਉਣ ਲਈ ਇਲਾਕਾ ਨਿਵਾਸੀਆਂ ਨੂੰ ਮੁੜ ਤੋਂ ਹੰਭਲਾ ਮਾਰਨਾ ਪਵੇਗਾ।